ਜਦੋਂ ਸਾਡੇ ਲਈ ਜ਼ਰੂਰੀ ਹੋਵੇ ਨਾ ਕੋਈ ਚੀਜ਼, ਫਿਰ ਅਸੀਂ ਹਰ ਦੁੱਖ ਸੁੱਖ ਤਕਲੀਫ ਕੱਟ ਲੈਂਦੇ। ਅਸੀਂ ਵੱਡੀਆਂ ਵੱਡੀਆਂ ਮੁਸੀਬਤਾਂ ਕੱਟ ਲੈਂਦੇ ਹਾਂ ਜਦੋਂ ਸਾਡੇ ਲਈ ਜ਼ਰੂਰੀ ਹੋਵੇ। ਬੜਾ ਦਰਦ ਮਾਂ ਸਹਿ ਜਾਂਦੀ ਹੈ ਜਦੋਂ ਉਹਦੇ ਲਈ ਜ਼ਰੂਰੀ ਹੁੰਦਾ ਹੈ ਕਿ ਮੈਂ ਬੱਚੇ ਨੂੰ ਜਨਮ ਦੇਣਾ, ਮੈਂ ਮਾਂ ਬਣਨਾ ਹੈ, ਬੜੇ ਦਰਦ ਸਹਿ ਜਾਂਦੀ ਹੈ। ਤੁਹਾਡੇ 'ਚ ਬੜੇ ਵੀਰ ਨੇ, ਬੜੇ ਭਰਾ ਨੇ, ਜਿਨ੍ਹਾਂ ਨੇ ਆਪਣੇ ਬੱਚਿਆਂ ਲਈ ਬੜੀਆਂ ਤਕਲੀਫਾਂ ਨੂੰ ਸਹਿਆ ਹੈ, ਤਕਲੀਫਾਂ ਝੱਲੀਆਂ ਨੇ। ਜਦੋਂ ਜ਼ਰੂਰੀ ਹੋਵੇ ਨਾ ਜ਼ਿੰਦਗੀ 'ਚ ਕਿ ਬੱਚੇ ਸੈਟਲ ਕਰਨੇ ਨੇ, ਨਿਆਣਾ ਕਹਿੰਦਾ ਮੈਂ ਕੈਨੇਡਾ ਜਾਣਾ ਹੈ, ਫਿਰ ਭੇਜਣਾ ਹੈ, ਫਿਰ 20 ਲੱਖ ਦਾ ਪ੍ਰਬੰਧ ਕਰਨਾ, 30 ਲੱਖ ਦਾ ਪ੍ਰਬੰਧ ਕਰਨਾ, ਦੋ ਦੋ ਬੱਚੇ ਭੇਜਣੇ। ਫਿਰ ਜੇ ਜ਼ਰੂਰੀ ਬਣ ਜਾਏ, ਫਿਰ ਮਾਪੇ ਸੈਕਰੀਫਾਈਸ ਕਰਦੇ ਹਨ, ਤਕਲੀਫਾਂ ਝੱਲਦੇ ਹਨ, ਮੁਸੀਬਤਾਂ ਝੱਲਦੇ ਨੇ, ਮਾਪੇ ਝੱਲਦੇ ਹੀ ਆਏ। ਜਦੋਂ ਜ਼ਰੂਰੀ ਹੋ ਜਾਏ, ਫਿਰ ਹਰ ਮੁਸ਼ਕਲ ਅਸੀਂ ਝੱਲ ਲੈਂਦੇ ਆ, ਜ਼ਰੂਰੀ ਹੋਵੇ। ਫਿਰ ਸੁਣੋ, ਜਿਸ ਬੰਦੇ ਨੂੰ ਅੱਜ ਡਾਕਟਰ ਕਹਿ ਦਵੇ ਵੀ ਤੈਨੂੰ ਸ਼ੂਗਰ ਹੋ ਗਈ ਹੈ, ਤੇਰਾ ਕੋਲੈਸਟਰੋਲ ਹਾਈ ਹੋ ਰਿਹਾ ਹੈ, ਯੂਰਿਕ ਐਸਿਡ ਤੇਰਾ ਵੱਧ ਰਿਹਾ ਹੈ, ਤੇਰਾ ਟੀਜੀ ਵੱਧ ਰਿਹਾ ਹੈ, ਤੇ ਬਚੇਗਾ ਹੀ ਤਾਂ ਜੇ ਸੈਰ ਕਰੇਗਾ, ਡਾਈਟ ਕੰਟਰੋਲ ਕਰੇਗਾ, ਖਾਣਾ ਪੀਣਾ ਤੈਨੂੰ ਕੰਟਰੋਲ ਕਰਨਾ ਪੈਣਾ ਹੈ, ਨਹੀਂ ਤੇ ਤੇਰੀ ਜਾਨ ਨਹੀਂ ਬਚਣੀ। ਜੇ ਸਾਡੀ ਜਾਨ ਤੇ ਹੀ ਆ ਬਣੇ, ਜੇ ਸਾਡੇ ਲਈ ਜ਼ਰੂਰੀ ਹੋ ਜਾਵੇ ਕਿ ਇਹ ਸਾਨੂੰ ਕਰਨਾ ਹੀ ਪੈਣਾ ਹੈ। ਡਾਕਟਰ ਨੇ ਆਖਿਆ ਜੇ ਤੇ ਐਕਸਰਸਾਈਜ਼ ਕਰੇਗਾ, ਤੁਰੇਗਾ, ਦੌੜੇਗਾ, ਭੱਜੇਗਾ, ਫਿਰ ਤੇ ਕੱਢ ਜਾਏਗਾ ਭਾਈ ਤੂੰ 10 ਸਾਲ, 20 ਸਾਲ, ਉਮਰ ਵੱਧ ਜੂ ਤੇਰੀ। ਤੇ ਜੇ ਤੂੰ ਐਕਸਰਸਾਈਜ਼ ਨਾ ਕੀਤੀ, ਤੂੰ ਤੁਰਿਆ ਨਾ, ਤੂੰ ਭੱਜ ਨੱਠ ਨਾ ਕੀਤੀ, ਤੂੰ ਡਾਈਟ ਦਾ ਕੰਟਰੋਲ ਨਾ ਕੀਤਾ, ਤੇ ਫਿਰ ਤੇ 2 ਸਾਲ ਨਹੀਂ ਕੱਢਣੇ ਤੂੰ, ਤੇ ਕੀ ਪਤਾ ਕਦੋਂ ਅਟੈਕ ਹੋ ਜੇ ਤੈਨੂੰ। ਸੁਣੋ, ਜੇ ਇਹ ਹੋ ਗਿਆ ਬਈ ਮੇਰਾ ਜ਼ਰੂਰੀ ਹੈ, ਮੈਨੂੰ ਜਾਨ ਪਿਆਰੀ ਹੈ, ਤੇ ਬੰਦਾ ਫਿਰ ਐਕਸਰਸਾਈਜ਼ ਵੀ ਕਰ ਲੈਂਦਾ ਹੈ। ਤੁਹਾਡੇ 'ਚ ਕਿੰਨੇ ਬੰਦੇ ਨੇ ਮਿੱਠਾ ਖਾਣ ਨੂੰ ਜੀ ਕਰਦਾ ਪਰ ਨਹੀਂ ਖਾਂਦੇ, ਸਾਹਮਣੇ ਹੀ ਪਿਆ ਹੁੰਦਾ, ਪਰ ਔਖੇ ਹੋ ਕੇ ਕਹਿੰਦੇ ਸ਼ੂਗਰ ਵੱਧ ਜੂ, ਕੀ ਕਰੀਏ? ਜ਼ਰੂਰੀ ਹੈ, ਜਾਨ ਬਚਾਉਣੀ ਪੈਣੀ ਹੈ, ਐਕਸਰਸਾਈਜ਼ ਕਰਨੀ ਪੈਣੀ ਹੈ, ਤੁਰਨਾ ਪੈਣਾ, ਦੌੜਨਾ ਪੈਣਾ। ਭਾਈ ਜਦੋਂ ਜ਼ਰੂਰੀ ਹੋਵੇ ਨਾ ਜ਼ਰੂਰੀ, ਫਿਰ ਬੰਦਾ ਸੈਕਰੀਫਾਈਸ ਕਰਦਾ, ਦੁੱਖ ਤਕਲੀਫਾਂ ਸਾਰਾ ਕੁਝ ਝੱਲਦਾ, ਜੇ ਜ਼ਰੂਰੀ ਹੈ।
ਤੇ ਇੱਕ ਗੱਲ ਹੋਰ, ਬੰਦੇ ਦਾ ਧਿਆਨ ਕਿਉਂ ਨਹੀਂ ਲੱਗਦਾ? ਧਿਆਨ ਲੱਗਦਾ ਹੈ, ਹਰ ਬੰਦੇ ਦਾ ਧਿਆਨ ਲੱਗਦਾ ਹੈ, ਪਰ ਧਿਆਨ ਉੱਥੇ ਲੱਗਦਾ ਹੈ ਜੋ ਸਾਡੀ ਜ਼ਿੰਦਗੀ 'ਚ ਜ਼ਰੂਰੀ ਹੋਵੇ, ਉੱਥੇ ਲੱਗਦਾ ਹੈ। ਜਿਹੜਾ ਸਾਡੇ ਬ੍ਰੇਨ ਨੂੰ ਐ ਨਹੀਂ ਨਾ ਪਤਾ ਵੀ ਜ਼ਰੂਰੀ ਨਹੀਂ, ਉੱਥੇ ਧਿਆਨ ਨਹੀਂ ਲੱਗਦਾ। ਜੇ ਸਾਨੂੰ ਇਹ ਪਤਾ ਲੱਗ ਜੇ ਵੀ ਮੇਰੇ ਲਈ ਆਹ ਜ਼ਰੂਰੀ ਹੈ, ਧਿਆਨ ਉੱਥੇ ਆਪੇ ਲੱਗ ਜਾਂਦਾ, ਲਾਉਣਾ ਨਹੀਂ ਪੈਂਦਾ। ਇਹ ਧਿਆਨ ਨਾਲ ਸਮਝਣ ਦੀ ਖੇਚਲ ਕਰਿਓ। ਧਿਆਨ ਉੱਥੇ ਹੀ ਹੈ ਜਿੱਥੇ ਤੁਹਾਡੀ ਲੋੜ ਹੈ। ਬੰਦੇ ਦਾ ਧਿਆਨ ਕਿੱਥੇ ਹੁੰਦਾ ਹੈ? ਬੰਦੇ ਦਾ ਧਿਆਨ ਆਪਣੀ ਲੋੜ 'ਚ ਹੁੰਦਾ ਹੈ। ਲੋੜ ਵਿੱਚ ਧਿਆਨ ਟਿਕਦਾ ਹੈ, ਜਿੱਥੇ ਲੋੜ ਨਾ ਹੋਵੇ ਉੱਥੇ ਧਿਆਨ ਨਹੀਂ ਟਿਕਦਾ। ਧਿਆਨ ਨਾਲ ਸਮਝਣ ਦੀ ਖੇਚਲ ਕਰੋ ਗੁਰਮੁਖੋ। ਜਿਹੜੀ ਚੀਜ਼ ਮੇਰੇ ਬ੍ਰੇਨ ਮੇਰੇ ਲਈ ਜ਼ਰੂਰੀ ਹੈ, ਉੱਥੇ ਮੇਰਾ ਮਨ ਟਿਕੂ, ਮੇਰਾ ਧਿਆਨ ਲੱਗੂ। ਜਿਹੜੀ ਚੀਜ਼ ਮੇਰੇ ਲਈ ਜ਼ਰੂਰੀ ਨਹੀਂ, ਉੱਥੇ ਮੇਰਾ ਧਿਆਨ ਟਿਕਦਾ ਨਹੀਂ, ਧਿਆਨ ਲੱਗਦਾ ਨਹੀਂ। ਹੁਣ ਜਿਹੜੇ ਬੰਦੇ ਨੂੰ ਪਤਾ ਹੈ ਵੀ ਮੈਂ 2000 ਰੋਜ਼ ਕਮਾਉਣਾ ਹੈ ਤੇ ਕਮਾਉਣਾ ਮੈਨੂੰ ਦੁਕਾਨ ਤੇ ਬਹਿ ਕੇ ਪੈਣਾ, ਇਹ ਜੇ ਜ਼ਰੂਰੀ ਹੈ ਵੀ ਇੱਕ ਮਹੀਨੇ ਦੇ ਵਿੱਚ 60,000 ਰੁਪਈਆ ਕਮਾਉਣਾ ਪੈਣਾ ਤੇ ਕਮਾਉਣਾ ਵੀ ਦੁਕਾਨ ਤੇ ਬਹਿ ਕੇ ਹੀ ਪਊਗਾ, ਬੱਚੇ ਪਾਲਣੇ ਨੇ, ਜੇ ਜ਼ਰੂਰੀ ਹੋਇਆ ਤੇ ਤੇਰਾ ਧਿਆਨ ਵੀ ਲੱਗ ਜੂ, ਤੇ ਜੇ ਜ਼ਰੂਰੀ ਨਾ ਹੋਇਆ ਫਿਰ ਧਿਆਨ ਲੱਗਣਾ ਹੀ ਨਹੀਂ। ਜਦੋਂ ਬੰਦੇ ਨੂੰ ਪਤਾ ਹੈ ਨਾ ਵੀ ਇਹ ਜ਼ਰੂਰੀ ਹੈ ਮੇਰੇ ਲਈ, ਧਿਆਨ ਸਾਡਾ ਉੱਥੇ ਲੱਗਦਾ ਹੈ। ਅਸੀਂ ਸਾਰੇ ਹੀ ਕਹੀ ਜਾਂਦੇ ਆ, ਮੇਰਾ ਪਾਠ 'ਚ ਧਿਆਨ ਨਹੀਂ ਲੱਗਦਾ, ਮੇਰਾ ਬਾਣੀ 'ਚ ਧਿਆਨ ਨਹੀਂ ਲੱਗਦਾ, ਸਾਡਾ ਚੰਗੇ ਪਾਸੇ ਧਿਆਨ ਨਹੀਂ ਲੱਗਦਾ। ਸੱਚ ਪਤਾ ਕੀ ਹੈ? ਚੰਗਾ ਪਾਸਾ ਅਜੇ ਸਾਡੇ ਲਈ ਜ਼ਰੂਰੀ ਨਹੀਂ, ਅਜੇ ਸਾਡੇ ਲਈ ਬਾਣੀ ਜ਼ਰੂਰੀ ਨਹੀਂ, ਅਜੇ ਸਾਡੇ ਲਈ ਚੰਗੇ ਪਾਸੇ ਲੱਗਣਾ, ਇੱਧਰ ਵਾਲੇ ਪਾਸੇ ਸਾਡਾ ਇੰਟਰਸਟ ਨਹੀਂ, ਜ਼ਰੂਰੀ ਨਹੀਂ। ਜਿੱਦਣ ਸਾਡੇ ਦਿਮਾਗ ਨੂੰ ਪਤਾ ਲੱਗ ਗਿਆ ਵੀ ਸਾਡੇ ਲਈ ਜ਼ਰੂਰੀ ਇਹ ਹੈ, ਫਿਰ ਧਿਆਨ ਆਪੇ ਹੀ ਲੱਗੂ ਜੀ। ਧਿਆਨ ਪੁੱਤ ਜ਼ਰੂਰੀ ਹੈ। ਸਾਰਾ ਦਿਨ ਕੈਨੇਡਾ 'ਚ ਬੈਠੇ 'ਚ ਹੀ ਧਿਆਨ ਰਹਿੰਦਾ ਬੱਚੇ 'ਚ। ਹੁਣ ਉੱਠ ਪਿਆ ਹੋਊ, ਹੁਣ ਕੰਮ ਤੇ ਜਾ ਰਿਹਾ ਹੋਣਾ ਹੈ, ਹੁਣ ਕੰਮ ਤੇ ਪਹੁੰਚ ਗਿਆ ਹੋਣਾ ਹੈ, ਹੁਣ ਵਾਪਸ ਆਉਂਦਾ ਹੋਣਾ ਹੈ, ਹੁਣ ਘਰੇ ਆ ਗਿਆ ਹੋਊ, ਹੁਣ ਤਾਂ ਸੁੱਤਾ ਪਿਆ ਹੋਊ। ਜ਼ਰੂਰੀ ਹੈ ਤੇ ਧਿਆਨ ਹੈਗਾ ਬੱਚੇ 'ਚ।
ਜਿਹੜੇ ਰਿਸ਼ਤੇ 'ਚ ਰਿਸ਼ਤਾ ਜ਼ਰੂਰੀ ਹੈ ਜਿਹੜਾ, ਉਹਦੇ ਵਿੱਚ ਧਿਆਨ ਟਿਕਦਾ ਹੈ। ਇਹ ਹੈ ਵੇਖੇ ਹੈ ਜੀ ਸਿੱਖਦੇ। ਕਈਆਂ ਨੂੰ ਤੁਸੀਂ 10 ਉਸਤਾਦ ਰੱਖਦੇ ਹੋ, ਬੰਦਾ ਜ਼ਰੂਰੀ ਨਹੀਂ ਸਮਝਦਾ ਵੀ ਮੈਂ ਸਿੱਖਣਾ, ਨਹੀਂ ਸਿੱਖ ਸਕਦਾ। ਜ਼ੋਰ ਲਾ ਲਓ। ਆ ਸਾਡੇ ਇੱਥੇ ਬੱਚੇ ਸਾਡੇ ਇੱਥੇ ਮੇਰੇ ਨਾਲ ਨੇ, ਕਵਿਤਾਵਾਂ ਗਾਉਂਦੇ ਐ, ਸ਼ਬਦ ਗਾਉਂਦੇ ਐ, ਅਸੀਂ ਰਾਗੀ ਰੱਖ ਲਿਆ, ਉਹ ਰਾਗ ਸਿਖਾਇਆ ਕਰੇ। ਰਾਗ ਸਿਖਾਵੇ, ਸਿਖਾਵੇ, ਸਿਖਾਵੇ। ਜੇ ਇਹਨਾਂ ਨੂੰ ਪਤਾ ਕੀ ਲੱਗਦਾ ਹੈ ਵੀ ਰਾਗ ਗਾਉਣਾ ਕਿੱਥੇ ਹੈ, ਸਾਡੇ ਤੋਂ ਲੋਕ ਰਾਗ ਸੁਣਨਗੇ, ਇਹਨਾਂ ਨੂੰ ਪਤਾ ਵੀ ਰਾਗ ਸਾਡੇ ਕੰਮ ਨਹੀਂ ਆਉਣਾ। ਦਿਮਾਗ ਨੂੰ ਪਤਾ ਹੈ ਨਾ ਵੀ ਰਾਗ ਤੇ ਲੋਕ ਰਾਗੀਆਂ ਤੋਂ ਸੁਣਦੇ ਨੇ, ਅਸੀਂ ਸਿੱਧਾ ਸਿੱਧਾ ਸ਼ਬਦ ਗਾਵਾਂਗੇ, ਸਿੱਧੀ ਸਿੱਧੀ ਕਵਿਤਾ ਗਾ ਦਾਂਗੇ, ਕਵਿਤਾ ਵੀ ਸਿੱਖ ਲਾਂਗੇ। ਹੁਣ ਜਿਹੜੀ ਚੀਜ਼ ਸਿੱਖੀ ਵੀ ਨਹੀਂ ਇਹਨਾਂ ਨੇ, ਉਹ ਇਹਨਾਂ ਨੂੰ ਆਪੇ ਆਉੜਦੀ ਹੈ, ਆਉਂਦੀ ਹੈ। ਤੇ ਜਿਹੜੀ ਚੀਜ਼ ਇੰਟਰਸਟ ਹੈ ਨਹੀਂ, ਉਹ ਰਾਗ ਵਾਲਾ ਜ਼ੋਰ ਲਾ ਕੇ 2 ਸਾਲ ਮੱਥਾ ਮਾਰ ਕੇ ਤੁਰ ਗਿਆ, ਕੋਈ ਨਹੀਂ ਸਿੱਖਿਆ। ਫੀਸ ਵੀ ਦਿੰਦੇ ਰਹੇ, ਤਨਖਾਹ ਦਿੰਦੇ ਰਹੇ, 5-4 ਲੱਖ ਰੁਪਈਆ ਲਾਤਾ, ਉਸਤਾਦਾਂ ਨੂੰ ਦੇ ਦਿੱਤਾ, 2 ਸਾਲ ਲਵਾਤੇ, ਜਿਵੇਂ ਦਾ ਉਹ ਆਇਆ ਉਵੇਂ ਦਾ ਮੁੜ ਗਿਆ, ਕੁਛ ਨਹੀਂ ਸਿੱਖਿਆ। ਕਿਉਂ ਨਹੀਂ ਸਿੱਖਿਆ? ਕਿਉਂਕਿ ਰਾਗਾਂ ਦੇ ਵਿੱਚ ਇੰਟਰਸਟ ਵੀ ਨਹੀਂ ਤੇ ਜ਼ਰੂਰਤ ਵੀ ਨਹੀਂ ਲੱਗਦੀ ਵੀ ਇਹ ਸਾਡੇ ਕੰਮ ਦੀ ਚੀਜ਼ ਨਹੀਂ। ਮੈਂ ਜ਼ੋਰ ਲਾ ਲਿਆ, ਕੰਮ ਦੀ ਚੀਜ਼ ਹੈ, ਸਿੱਖ ਲਓ, ਸਿੱਖ ਲਓ, ਸਿੱਖ ਲਓ, ਨਹੀਂ। ਤੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਬਿਨਾਂ ਸਿੱਖੇ ਤੋਂ ਵੀ ਆਈ ਜਾਂਦੀ ਹੈ, ਜ਼ੋਰ ਲੱਗ ਰਿਹਾ, ਦਿਮਾਗ ਉਧਰ ਕੰਮ ਕਰਦਾ ਹੈ। ਤੇ ਜਿਸ ਦਿਨ ਸਾਡੇ ਵਾਸਤੇ ਇਹ ਹੋਇਆ ਨਾ ਵੀ ਸਾਡੇ ਲਈ ਇਹ ਚੀਜ਼ਾਂ ਵੀ ਜ਼ਰੂਰੀ ਹੈ, ਮੇਰੇ ਲਈ ਚੌਂਕੜਾ ਮਾਰ ਕੇ ਬਹਿਣਾ ਬਹੁਤ ਜ਼ਰੂਰੀ ਹੈ, ਮੈਂ ਅੱਧਾ ਘੰਟਾ ਅੱਖਾਂ ਬੰਦ ਕਰਕੇ ਮੈਡੀਟੇਸ਼ਨ ਕਰਾਂ, ਚੌਂਕੜਾ ਮਾਰ ਕੇ ਬੈਠਾਂ, ਮੇਰਾ ਮਨ ਸ਼ਾਂਤ ਰਹਿੰਦਾ, ਸਾਰਾ ਦਿਨ ਟਿਕਿਆ ਰਹਿੰਦਾ, ਗੁੱਸਾ ਨਹੀਂ ਆਉਂਦਾ, ਇਰੀਟੇਸ਼ਨ ਨਹੀਂ ਹੁੰਦੀ, ਖਿਝਦਾ ਨਹੀਂ, ਉਦੋਂ ਬੰਦਾ ਬਹਿਣ ਆਪੇ ਲੱਗ ਜੂ।